ਇਹ ਮਿਤੀ 9 ਤਰੀਕ ਦੀ ਰਾਤ ਜਿਹੜਾ ਪਿੰਡ ਦਾਨ ਸਿੰਘ ਵਾਲਾ ਜਸਪ੍ਰੀਤ ਸਿੰਘ ਤੇ ਉਹਦੇ ਜਿਹੜੇ ਆਂਟੀਗੌਂਡੀ ਸੀਗੇ ਉਹਨਾਂ ਦੇ ਸੱਤ ਘਰਾਂ ਦੇ ਕਰੀਬ ਜਿਹੜੀ ਸੀਗੀ ਇੱਕ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ ਸੀ ਜਿਹਦੇ ਵਿੱਚ ਰਮਿੰਦਰ ਸਿੰਘ ਤੇ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹ ਇਨਵੋਲ ਸੀਗੇ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 3 ਥਾਣਾ ਨਈਂਆਂ ਵਾਲਾ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਅੰਡਰ 326 ਜੀ ਔਰ ਬੀ ਐਨ ਐਸ ਐਂਡ ਅਦਰ ਰੈਲੇਵੈਂਟ ਸੈਕਸ਼ਨ ਆਫ ਬੀ ਐਨ ਐਸ ਇਸ ਮੁਕੱਦਮੇ ਦੇ ਵਿੱਚ ਸੱਤ ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ तकरीबन 17 ਦੇ ਕਰੀਬ ਜਿਹੜੇ ਦੋਸ਼ੀ ਅਨਨੋਨ ਬੰਦੇ ਸੀਗੇ ਸੋ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਮਕਦਮੇ ਨੂੰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਸੀਆਈਏ ਡੀਐਸਪੀ ਪੁਚੋ ਐਸਐਚਓ ਨਿੰਜਾ ਵਾਲਾ ਚੌਕੀ ਇੰਚਾਰਜ ਬੋਨੇਣਾ ਤੇ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਅਸੀਂ ਇਸ ਮਕਦਮੇ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਹੈਗੇ ਰਣਜੀਤ ਸਿੰਘ ਖੁਸ਼ਪ੍ਰੀਤ ਸਿੰਘ ਤੇ ਰੇਸ਼ਮ ਸਿੰਘ ਇਹਨਾਂ ਨੂੰ ਮਿਤੀ 11 ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੀ ਹੈਗੀ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਕਾਰਵਾਈ ਸਾਡੀ ਚੱਲ ਰਹੀ ਹੈ। ਇਹਦੇ ਵਿੱਚ ਜਿਹੜੇ ਰੇਸ਼ਮ ਸਿੰਘ ਹੈਗਾ ਇਹ ਇਸ ਮੁਕਦਮੇ ਦੇ ਵਿੱਚ ਬਾਈ ਨੇ ਵੀ ਦੋਸ਼ੀ ਸੀਗਾ। ਦੂਜੇ ਜਿਹੜੇ ਦੋ ਦੋਸ਼ੀ ਨੇ ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ ਇਹ ਇਹਦੇ ਵਿੱਚ ਜਿਹੜੇ ਅਨਨੋਨ ਬੰਦੇ ਸੀਗੇ ਉਹਨਾਂ ਦੀ ਪੁਸ਼ਕਿਸ਼ ਦੇ ਵਿੱਚ ਅਸੀਂ ਜਿਹੜੇ ਹੈਗੇ ਇਹਨਾਂ ਨੂੰ ਨਾਮਿਨੇਟ ਕੀਤਾ ਤੇ ਇਹਨਾਂ ਨੂੰ ਅਸੀਂ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ। ਇਸ ਦੇ ਨਾਲ ਹੀ ਜਿਹੜੇ ਇਹ ਤਿੰਨ ਦੋਸ਼ੀ ਨੇ ਇਹਨਾਂ ਨੇ ਸਾਨੂੰ ਫਰਦਰ ਜਿਹੜੇ ਮੇਨ ਮੁਕਦੋਸ਼ੀਰ ਰਮਿੰਦਰ ਸਿੰਘ ਉਹਦੇ ਬਾਰੇ ਵੀ ਕੁਝ ਲੀਡਸ ਦਿੱਤੀਆਂ ਨੇ ਸੋ ਅਸੀਂ ਵਕ ਵਕ ਟੀਮਾਂ ਸਾਡੀਆਂ ਸੜੀਆਂ ਰੇਡ ਕਰ ਰਹੀਆਂ ਨੇ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਅਸੀਂ ਉਹਨਾਂ ਨੂੰ ਜਿਹੜੇ ਗ੍ਰਫਤਾਰ ਕਰ ਲਵਾਂਗੇ ਇਹਨਾਂ ਦੋਸ਼ੀਆਂ ਦੀ ਅਸੀਂ ਪੁਲਿਸ ਰਿਮਾਨ ਲੈ ਕੇ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ ਇੱਥੇ ਨਾਲ ਹੀ ਜਿਹੜਾ ਦੱਸਣਾ ਹੋਵੇਗਾ ਕਿ ਜਿਹੜੇ ਅਸੀਂ ਪਹਿਲਾਂ ਜਿਹੜਾ ਮੁਕਤਮਾ ਸੀਗਾ 326 ਜੀ ਜਿਹੜੀ ਤੇ ਬਾਕੀ ਸੈਕਸ਼ਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਹੁਣ ਅਸੀਂ ਕੱਲ ਜਿਹੜਾ ਇਸ ਮੁਕਦਮੇ ਦੇ ਵਿੱਚ 100 ਜਿਹੜੇ 307 ਜਿਵੇਂ ਆਪੀਸੀ ਦੇ ਰੈਲੇਵੈਂਟ ਸੈਕਸ਼ਨ ਬੀਐਨਐਸ ਹੈਗੇ ਅਸੀਂ ਉਹ ਵਾਦਾ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਨੇ ਰਵਿੰਦਰ ਸਿੰਘ ਦੇ ਉੱਤੇ ਸਰਜੀਤ ਵੀ ਕੀ ਗੱਲ ਚੱਲ ਰਹੀ ਸੀ ਕਿ ਨਸ਼ੇੜੀਆਂ ਵੱਲੋਂ ਅਗ ਲਗਾਈ ਕੀ ਰਵਿੰਦਰ ਸਿੰਘ ਦੇ ਉੱਤੇ ਪਹਿਲਾਂ ਇੰਡੀ ਦਾ ਕੋਈ ਜਾਂ ਨਸ਼ੇ ਦਾ ਕੋਈ ਇਸ ਤਰੀਕੇ ਦਾ ਮਾਮਲਾ ਸਾਹਮਣੇ ਆਇਆ ਹੈ ਨਹੀਂ ਉਹਦੇ ਵਿੱਚ ਉਹਦੇ ਉੱਪਰ ਐਨਡੀਪੀਐਸ ਦਾ ਮਕਦਮਾ ਦਰਜ ਨਹੀਂ ਹੈ ਬਟ ਹਾਂ ਉਹਦੇ ਕੋਲ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ ਸੀਗਾ 2023 ਦੇ ਵਿੱਚ ਉਸ ਬੰਦੇ ਦੇ ਵਿੱਚ ਮਕਦਮਾ ਇੱਕ ਦਰਜ ਹੈ ਤੇ ਐਨਡੀਪੀਐਸ ਦਾ ਜਿਹੜਾ ਫਰਦਰ ਕੋਈ ਮਕਦਮਾ ਤਾਂ ਦਰਜ ਨਹੀਂ ਹੈਗਾ ਬਟ ਫਿਰ ਵੀ ਕੋਈ ਅਲੀਗੇਸ਼ਨ ਜਿਹੜੇ ਹੈਗੇ ਨੇ ਕਾਫੀ ਉਹਦੇ ਵਿੱਚ ਕੁਝ ਨਿਕਤੇ ਜਿਹਾ ਨਿਕਲ ਕੇ ਆ ਰਹੀਆਂ ਨੇ ਉਸ ਐਂਗਲ ਨੂੰ ਵੀ ਅਸੀਂ ਜਾਂਚ ਕਰਾਂਗੇ ਜਦੋਂ ਅਸੀਂ ਗ੍ਰਿਫਤਾਰੀ ਹੋਊਗੀ ਤਾਂ ਡੈਫੀਨਿਟਲੀ ਅਸੀਂ ਜਿਹਨੂੰ ਅਸੀਂ ਢੁਗਾਈ ਨਾਲ ਪੜਤਾਲ ਕੀਤੀ ਜਾਊਗੀ ਜੇਕਰ ਉਹ ਇਸ ਚੀਜ਼ ਦੇ ਵਿੱਚ ਵੀ ਇਨਵੋਲ ਹੈਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਟੋਟਲ ਕਿੰਨੇ ਮਾਮਲੇ ਇਦੇ ਵਿੱਚ ਜਿਹੜੀ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੀ ਨਿਕਲ ਕੇ ਆਇਆ ਵੀ ਜਸਪ੍ਰੀਤ ਨਾਲ ਇਸ ਦੀ ਧਰਮਿੰਦਰ ਦੀ ਆਪਸ ਵਿੱਚ ਗੱਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਸੀਗੀ ਜਿਹੜਾ ਕਿ ਜਸਪ੍ਰੀਤ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਉਹਨੂੰ ਨਸ਼ੇ ਕਰਦ ਰੁਕਦਾ ਸੀਗਾ ਤੇ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਜਿਹੜੀ ਹੈਗੀ ਚੀਜ਼ ਕਲੀਅਰ ਹੋ ਜਾਊਗੀ ਪਹਿਲਾਂ ਪਹਿਲਾਂ ਜਿਹੜੀ ਇਹ 5 ਵਜੇ ਦੇ ਕਰੀਬ ਜਿਹੜੀ ਹੈਗੀ ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਸਿੰਘ ਦੇ ਘਰ ਜਿਹੜੇ ਹੈਗੀ ਹੈ ਹਮਲਾ ਕੀਤਾ ਗਿਆ ਸੀ ਭੰਤੋੜ ਕੀਤੀ ਗਈ ਸੀ ਜਿਹਦੀ ਕੋਈ ਉਹਨਾਂ ਨੇ ਕੰਪਲੇਟਰ ਨਹੀਂ ਜਾਰੀ ਨਹੀਂ ਕੀਤੀ ਬਟ ਉਹਨਾਂ ਨੇ ਆਪਣੇ ਬੰਦੇ ਮੁਲਾਕ ਜਿਹੜੇ ਹੈਗੇ ਰਾਤ ਉਹਨਾਂ ਦੇ ਘਰ ਅਟੈਕ ਕਰਦੇ ਰਮਿੰਦਰ ਸਿੰਘ ਪਾਰਟੀ ਵੱਲੋਂ ਤੇ ਇਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ ਕਾਈਂਡ ਆਫ ਇਦਾਂ ਦਾ ਲੱਗ ਰਿਹਾ ਕਿ ਜਿਹੜੀ ਕਾਰਨ ਕੀ ਹੈ ਲੜਾਈ ਦਾ ਜਸਪ੍ਰੀਤ ਦਾ ਤੇ ਰਮਿੰਦਰ ਦਾ ਕਿਉਂਕਿ ਜਸਪ੍ਰੀਤ ਪਾਰਟੀ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਉਹ ਨਸ਼ਾ ਕਰਦਾ ਸੀ ਵੇਚਦਾ ਸੀਗਾ ਅਸੀਂ ਕਰਨ ਤੋਂ ਵੇਚਣ ਤੋਂ ਰੋਕਦੇ ਸੀ ਤਾਂ ਇਹ ਸਾਡੇ ਨਾਲ ਖਾਰ ਖਾਦਾ ਸੀਗਾ ਬਟ ਜਿਹੜੀ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਹੈ ਕਈ ਚੀਜ਼ਾਂ ਜਿਹੜੀਆਂ ਕਲੀਅਰ ਹੋਣ ਗਈਆਂ ਕਿਉਂਕਿ ਇਹਦੇ ਵਿੱਚ ਦੋ ਤਿੰਨ ਐਂਗਲ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਸਾਡੇ ਕੋਲ ਕਿੰਨੇ ਵਿਅਕਤੀ ਇਨਵੋਲਵ ਹੈ ਸਾਰੇ ਕੇਸ ਦੇ ਵਿੱਚ ਇਹਦੇ ਵਿੱਚ ਜਿਹੜੇ 7 ਬੰਦੇ ਬਾਈ ਨਾਮ ਦਰਜ ਨੇ ਜਿਹੜਾ 3 ਨੰਬਰ ਮੁਕੱਦਮਾ ਦਰਜ ਕੀਤਾ ਤੇ ਬਾਕੀ ਜਿਹੜੇ 17 18 ਦੇ ਕਰੀਬ ਜਿਹੜੇ ਅਣਪਛਾਤੇ ਦੋਸ਼ੀ ਨੇ ਜਿਹੜੇ ਤਿੰਨ ਗ੍ਰਫਤਾਰ ਕੀਤੇ ਨੇ ਇਹ ਇੱਕ ਬਾਈ ਨੇਮ ਦੇ ਵਿੱਚੋਂ ਗ੍ਰਫਤਾਰ ਹੈ ਤੇ ਦੋ ਜਿਹੜੇ ਅਨਨੋਨ ਸੀਗੇ ਉਹਦੇ ਵਿੱਚ ਨਾਮਿਨੇਟ ਕੀਤਾ ਸੀ ਬਿਲਕੁਲ ਕਿੰਨੇ ਕਰ ਨੂੰ ਅੱਗ ਲਾਈ ਤੇ ਪਿੰਡ ਵਾਲੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਹ ਤਕਰੀਬਨ 7 ਘਰ ਜਿਹੜੇ ਸੀਗੇ ਜਿਨ੍ਹਾਂ ਨੂੰ ਅੱਗ ਲਗਾਈ ਸੀਗੇ ਉਹਨਾਂ ਕੋਈ ਪਿੰਡ ਵਾਲਾ ਕੋਈ ਬਚਾਉਣ ਵਾਲਾ ਤੇ ਨਹੀਂ ਆਇਆ ਇਸ ਵਿੱਚ ਉਹ ਦੇਖੋ ਜਦੋਂ ਇਹਦਾ ਲੜਾਈ ਹੁੰਦੀ ਹੈ ਤਾਂ ਜਿਹੜੇ ਬੰਦੇ ਦੀ ਪਾਰਟੀਆਂ ਹੁੰਦੀਆਂ ਲੜਾਈ ਦੇ ਵਿੱਚ ਤਾਂ ਆਈ ਡੋਨਟ ਥਿੰਕ ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਚਲਾਇਆ ਹੋਵੇ